ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਕਿੰਨੇ ਟਾਈਮ ਦੀ ਕੱਚੀ ਹੈ ਬਈ?
ਬਾਈ ਅੱਠ ਮਹੀਨੇ ਦੀ ਗੱਭਣ ਆਈ ਏ।
ਠੀਕ ਆ, ਅੱਠ ਮਹੀਨਿਆਂ ਦੀ ਬਾਈ ਗੱਭਣ।
ਹਾਂਜੀ।
ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਮੰਨ ਕੇ ਚੱਲੋ ਵੀ ਘਰੇਲੂ ਪਸ਼ੂਆਂ ਚੋਂ ਵੀਰ ਇਹ ਝੋਟੀ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਠੀਕ ਠਾਕ, ਵਧੀਆ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਜਗਵਿੰਦਰ ਸਿੰਘ ਹੈ ਜੀ, ਪਿੰਡ ਧਰਮਪੁਰਾ ਮੋੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਕਿਹੜਾ ਰਹਿ ਗਿਆ?
ਨੇੜੇ ਪਿੰਡ ਇੱਧਰੋਂ ਆਪਣਾ ਜੀ ਭਦੌੜ ਸ਼ਹਿਰ ਵੀ ਰਹਿ ਜਾਂਦਾ ਜੀ, ਤੇ ਇੱਧਰ ਆਪਣੇ ਤਪਾ ਵੀ ਨੌ ਦਸ ਕਿਲੋਮੀਟਰ ਰਹਿ ਜਾਂਦਾ ਗਾ, ਤੇ ਅੱਠ ਕਿਲੋਮੀਟਰ ਭਦੌੜ ਰਹਿ ਜਾਂਦਾ ਜੀ, ਤੇਰਾਂ ਕਿਲੋਮੀਟਰ ਬਰਨਾਲਾ ਰਹਿ ਜਾਂਦਾ ਜੀ।
ਹੂੰ, ਠੀਕ ਆ, ਇਹ ਆਪਣੇ ਨੇੜੇ ਨੇੜੇ ਰਹਿ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਹੀ ਪੈਂਦਾ, ਤਹਿਸੀਲ ਤਪਾ ਹਨਾ?
ਹਾਂ, ਬਰਨਾਲਾ ਪੈਂਦਾ ਜੀ, ਤਹਿਸੀਲ ਤਪਾ ਪੈਂਦੀ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਬਾਹਠ ਅੱਠ ਸੌ ਪੰਜ ਚਾਲੀ ਛੇ ਪਚਵੰਜਾ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਸਾਹਮਣੇ ਝੋਟੀ ਦੇਖ ਰਹੇ ਹਾਂ, ਆਪਣੇ ਘਰ ਦੀ ਹੋਈ ਆ?
ਹਾਂ ਵੀਰੇ, ਘਰ ਦੀ ਝੋਟੀ ਆ ਆਪਣੀ।
ਕਿਹੜਾ ਸੂਆ ਸੂੰਦੀ ਆ?
ਦੂਜੇ ਸੂਏ ਲਈ ਗੱਭਣ ਆ ਬਈ ਇਹ।
ਦੂਜੇ ਸੂਏ ਲਈ ਗੱਭਣ ਆ ਗਈ।
ਹਾਂਜੀ।
ਕਿੰਨਾ ਟਾਈਮ ਬਾਕੀ ਹੈ ਬਾਈ?
ਬਈ ਉਹ ਅੱਠਵਾਂ ਮਹੀਨਾ ਦਸ ਤਰੀਕ ਨੂੰ ਲੱਗਿਆਗਾ, ਸੱਤ ਮਹੀਨਿਆਂ ਦੀ ਗੱਭਣ ਹੋ ਗਈ, ਅੱਠਵਾਂ ਮਹੀਨਾ ਲੱਗਿਆ ਜੀ।
ਸੱਤ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਚੈੱਕ ਪਾਸ ਆ ਬਈ।
ਤੇ ਜੇ ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ?
ਬਾਈ ਜੀ ਸਦਕੇ ਕਰੇ।
ਠੀਕ ਆ ਬਾਈ।
ਹਾਂਜੀ।
ਤੇ ਦੁੱਧ ਦਾ ਫਿਰ ਡਰਾਈ ਹੋਈ ਆ ਹਨਾ?
ਦੁੱਧੋਂ ਡਰਾਈ ਹੈ, ਦੁੱਧੋਂ ਡਰਾਈ ਕਰੇ ਨੂੰ ਪੰਦਰਾਂ ਦਿਨ ਹੋ ਗਏ।
ਠੀਕ ਆ, ਕਿੰਨੇ ਕੁ ਦੇ ਉੱਤੇ ਚੱਲੀ ਆ ਬਾਈ?
ਦੁੱਧ ਬਾਈ ਪਹਿਲੇ ਸੂਏ ਨੂੰ ਗੱਪ ਮਰਵਾਉਣਾ ਜਾਂ ਚੌਦਾਂ ਪੰਦਰਾਂ ਕਹਾਈ ਜਾਂ ਬਾਰਾਂ ਲੀਟਰ ਦੁੱਧ ਆਪਾਂ ਆਪਦੀ ਦਰ- ਦਰਮਿਆਨੀ ਸੇਵਾ ਤੇ ਚੋਇਆਗਾ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ?
ਐਤਕੀ ਬਈ ਚੌਦਾਂ ਪੰਦਰਾਂ ਕਿਲੋ ਦੁੱਧ ਦੇਣ ਦੀ ਉਮੀਦ ਹੈਗੀ ਆ, ਗਾਰੰਟੀ ਤੇ ਦੇ ਦਾਂਗੇ। ਮੇਰੇ ਤਾਂ ਸਿਰਫ ਵੀ ਅਹ, ਅੰਦਰ ਬੰਨਣ ਵਾਸਤੇ ਜਗ੍ਹਾ ਹੈ ਨਹੀਂ, ਤੇ ਇੱਕ ਮੈਸ ਮੈਨੂੰ ਗੱਭਣ ਰੱਖਣੀ ਪੈਂਦੀ ਆ ਸੱਜਰ ਸੂਈ ਵੀ, ਤੇ ਦੁੱਧ ਮੇਰਾ ਘਰਾਂ ਚੱਲਦਾਗਾ, ਤੇ ਤੋਕੜ ਗੱਭਣ ਮੈਂ ਵੇਚ ਦੇਣਾ, ਤਿਆਰ ਕਰਕੇ ਦੇਣਾ ਤੇ ਲਾ ਕੇ।
ਹੂੰ ਹੂੰ ਠੀਕ ਹੈ ਬਾਈ। ਠੀਕ ਹੈ ਬਾਈ।
ਹੁਣ ਮੇਰੇ ਕੋਲ ਇੱਕ ਆ ਕੱਟਾ ਵੀ ਇਹਦੇ ਨਾਲ ਹੀ ਹੈ ਜੀ, ਆ ਝੋਟੀ ਦੀ।
ਠੀਕ ਆ, ਆਹ ਕੱਟਾ ਗਾ।
ਹਾਂਜੀ
ਤੇ ਜੇ ਕੋਈ ਵੀਰ ਕਹਿੰਦਾ ਵੀ ਕੱਟਾ ਨਾਲ ਜਾਣਾ ਚਾਹੂਗਾ ਬਾਈ, ਉਹ ਉਹੀ ਜੀ ਹੋ ਜੂ ਗੱਲ ਹਨਾ।
ਹਾਂਜੀ।
ਤੇ ਜੇ ਕੋਈ ਕੱਟਾ ਛੱਡੂਗਾ?
ਦਸ ਹਜ਼ਾਰ ਰੁਪਏ ਦਾ ਕੱਟਾ ਆਪਾਂ ਰੱਖ ਲਾਂਗੇ ਜੀ,
ਦਸ ਹਜ਼ਾਰ ਦਾ ਬਾਈ ਕਹਿੰਦਾ ਆਪਾਂ ਕੱਟਾ ਫਿਰ ਰੱਖ ਲਾਂਗੇ ਵਿੱਚੋਂ।
ਰੱਖ ਲਾਂਗੇ ਬਾਈ। ਹਾਂਜੀ।
ਚਵਾਈ ਚਵਾਈ ਕਿਵੇਂ ਲੱਗੇ?
ਚਵਾਈ ਚਵੂਈ ਵੀਰੇ ਪੂ- ਪੂਰੀ ਪੋਲੀ ਆ, ਭੂਰ ਛਾਰਲਾ ਕੋਈ ਨਹੀਂਗਾ, ਆਪਾਂ ਇਹ ਚ- ਚਵਾਈ ਦਾ ਤਾਂ ਆਪਾਂ ਜ਼ਿੰਮੇਵਾਰ ਆ ਜੀ।
ਠੀਕ ਹੈ ਬਾਈ, ਵੀ ਮੋਟੀ ਮੋਟੀ ਚਵਾਈ ਸੀ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ। ਹਾਂਜੀ ਹਾਂਜੀ ਬਾਈ।
ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਬਾਈ, ਕੱਲਾ ਕੱਲਾ ਥਣ ਪਿਆਗਾ। ਤੇ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਬੜੀ ਚੰਗੀ ਹੈ, ਨਾਲੋਂ ਹੀ ਸਿੰਗ ਮੁੜੇ ਆ।
ਬਾਈ ਥੱਲੇ ਬਹਿ ਕੇ ਆਪਾਂ ਹੱਥ ਮਾਰ ਕੇ ਚਾਹੇ ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਆ, ਇਹ ਜੀ ਗੱਲਬਾਤ ਕੋਈ ਨਹੀਂ।
ਕੋਈ ਗੱਲ ਨਹੀਂ ਬਾਈ, ਖੋਲ ਦੋ ਮੜੀ, ਤੋੜ ਦੋ ਪਹਿਲਾਂ ਤਾਂ।
ਹਾਂਜੀ।
ਚੌੜੀ ਚੂੜੀ ਫੁੱਲ ਆ ਬਾਈ, ਵੱਡੀ ਆ ਗਈ, ਕੋਈ ਵੀਰ ਛੋਟੀ ਨਾ ਸਮਝੋ। ਪਹਿਲੇ ਸੂਏ ਬਾਈ ਨੇ ਚੰਗਾ ਰਿਕਾਰਡ ਦੱਸਿਆ, ਤੇ ਐਤਕੀ ਬਾਈ ਕਹਿੰਦਾ ਮੈਨੂੰ ਚੰਗੀ ਉਮੀਦ ਆ ਇਹਦੇ ਤੋਂ।
ਮੇਰੇ ਕੋਲ ਜਗ੍ਹਾ ਦੀ ਦਿੱਕਤ ਆ ਵੀਰੇ, ਹੋਰ ਤਾਂ ਕੋਈ ਚੱਕਰ ਨਹੀਂ।
ਜਗ੍ਹਾ ਦੀ ਦਿੱਕਤ ਕਰਕੇ ਬਾਈ ਕਹਿੰਦਾ ਮੈਂ ਇਹਨੂੰ ਵੇਚ ਦਾਂਗਾ।
ਤੇ ਬਾਈ ਫਿਰ ਮੁੱਲ ਇਹਦਾ ਕੀ ਰਹੂਗਾ ਦੇਣ ਲੈਣ ਦਾ?
ਮੁੱਲ ਬਾਈ ਦੇਣ ਲੈਣਾ ਨੱਬੇ ਹਜ਼ਾਰ ਰੁਪਏ ਵੀਰੇ ਇਹਦਾ, ਸੋਵੇ ਕੱਟੇ ਜੀ।
ਨੱਬੇ ਸੁਦੇ ਕੱਟਾ ਨੱਬੇ ਹਜ਼ਾਰ, ਫੇਰ ਅੱਸੀ ਹਜ਼ਾਰ।
ਜੇ ਕੱਟਾ ਨਹੀਂ ਲੈਣਾ ਫਿਰ ਅੱਸੀ ਹਜ਼ਾਰ ਜੀ। ਹਾਂਜੀ।
ਤੇ ਸਿੰਗਾਂ ਦੀ ਬਣਤਰ ਚੈੱਕ ਕਰੋ ਬਾਈ, ਜਮਾਂ ਨਾਲੋਂ ਹੀ ਮੋੜੇ ਵੇ ਸਿੰਗ। ਤੇ ਬਣਦੀ ਕਿਵੇਂ ਆ ਬਾਈ, ਲੇਵਾ ਕਿਵੇਂ ਬਣਾਉਂਦੀ?
ਬਣਦੀ ਤਾਂ ਬਾਈ ਦਿਨਾਂ ਤੇ ਆ ਕੇ ਰਿਕਾਰਡ ਤੋੜ ਦਿੰਦੀ ਹੈ ਕਿ ਪਹਿਲੇ ਸੂਏ ਸਾਨੂੰ ਉਮੀਦ ਨਹੀਂ ਸੀਗੀ ਬਾਰਾਂ ਕਿਲੋ ਦੁੱਧ ਦੇਊਗੀ।
ਹੂੰ,
ਪਹਿਲੇ ਸੂਏ ਸਾਨੂੰ ਆਇਆ ਸੀਗਾ ਵੀ ਨੌ ਦਸ ਕਿਲੋ ਦੁੱਧ ਦੁੱਧ ਦੇ ਤਾਂ ਬਹੁਤ ਹੈ, ਤੇ ਜਦੋਂ ਚੱਲੀ ਦੁੱਧ ਨੂੰ ਬਾਰਾਂ ਲੀਟਰ ਦੁੱਧ ਨੇ ਨਾਪਤਾ ਜੀ।
ਠੀਕ ਆ ਬਾਈ।
ਹਾਂਜੀ।
ਤੇ ਚਵਾਈ ਕਿਵੇਂ, ਪੋਲੀ ਸੀ?
ਤੇ ਬਾਈ ਇੱਕ ਨੰਬਰ ਜੀ।
ਠੀਕ ਆ, ਚਵਾਈ ਬਾਈ ਕਹਿੰਦੇ ਪੋਲੀ ਸੀ, ਇੱਕ ਨੰਬਰ ਸੀ। ਤੇ ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ ਝੋਟੀ ਦੇ ਹਿਸਾਬ ਨਾਲ।
ਹੋਰ ਬਤਾ,
ਬਾਈ ਕਹਿੰਦਾ ਨੱਬੇ ਹਜ਼ਾਰ ਦੀ ਦੇ ਦਾਂਗੇ ਜੇ ਕੋਈ ਸਣੇ ਕੱਟਾ ਲਊਗਾ, ਤੇ ਜੇ ਕਿਸੇ ਵੀਰ ਨੇ ਕੱਟਾ ਨਹੀਂ ਰੱਖਣਾ ਤਾਂ ਆਪਾਂ ਅੱਸੀ ਹਜ਼ਾਰ ਦੀ ਅੱਸੀ ਹਜ਼ਾਰ ਦੀ ਝੋਟੀ ਬਾਈ ਦੇ ਦਾਂਗੇ।
ਅੱਸੀ ਹਜ਼ਾਰ ਦੀ ਦੇ ਦਾਂਗੇ ਬਾਈ। ਹਾਂ, ਅੱਠਵਾਂ ਮਹੀਨਾ ਲੱਗਿਆ।
ਬੰਦ ਬਾਈ ਉੱਥੇ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਤੇ ਚਾਰੂ ਚੂਰੂ ਕਿਵੇਂ ਆ ਬਾਈ?
ਚਾਰੂ ਦਾ ਬਾਈ ਤੈਨੂੰ ਦੱਸੀ ਜਾਂਦੇ, ਜਿੱਥੇ ਮਰਜ਼ੀ ਬੰਨ ਦੇ, ਖਾਣ ਪੀਣ ਨੂੰ ਤਾਂ ਜਿਹੜਾ ਕੋਈ ਮਰਜ਼ੀ ਪਾ ਦੇ, ਚਾਹੇ ਮਿਰਚਾਂ ਪਾ ਦੇ, ਉਹ ਵੀ ਖਾਊਗੀ, ਅਗਲੇ ਦੇ ਖੜੇ ਤੇ ਵੀ ਖਵਾ ਦਾਂਗੇ।
ਠੀਕ ਆ। ਬਾਕੀ ਝੋਲਾ ਦੱਸਦਾ ਹਨਾ ਵੀ ਵਧੀਆ ਬਣਾਊ ਝੋਲਾ ਬਾਈ, ਚੈੱਕ ਕਰੋ, ਬੜਾ ਕਮਾਲ ਦਾ ਗਾ।
ਹਾਂਜੀ
ਜੇ ਗੱਲ ਕਰੀਏ ਜਦੋਂ ਵੀ ਤਿਆਰ ਹੋ ਕਰਮ ਵਾਲੀ ਬਹੁਤ ਸੋਹਣੀ ਤਿਆਰ ਹੋ ਕੇ ਸੂਗੀ। ਸਾਊ ਸੀਲ ਬਾਈ ਕਹਿੰਦਾ ਫੁੱਲ ਆ। ਤੇ ਕਿੰਨਾ ਟਾਈਮ ਫਿਰ ਮੰਨ ਕੇ ਚਲੋ ਵੀ ਇਹਨੇ ਦੁੱਧ ਸਹੀ ਤਰੀਕੇ ਨਾਲ ਦਿੱਤਾ?
ਹਾਂ, ਫੁੱਲ ਸਹੀ ਤਰੀਕੇ ਨਾਲ ਬਾਈ ਇਹਨੇ ਸਵਾ ਕੇ ਸੱਤ ਮਹੀਨੇ ਦਿੱਤਾ।
ਠੀਕ ਆ, ਮਤਲਬ ਕਿ
ਹਾਂ, ਕੋਈ ਟੀਕਾ ਨਹੀਂ ਲਵਾਇਆਗਾ, ਥਾਪੀ ਤੇ ਮਿਲਦੀ ਰਹੀ ਹੈ। ਕੱਟੇ ਤੋਂ ਤਿੰਨ ਮਹੀਨਿਆਂ ਬਾਅਦ ਦੁੱਧੋਂ ਹਟ ਛੱਡਤੀ ਸੀ, ਕੱਟੇ ਨੂੰ ਚੰਗਾਉਣੋਂ ਹਟ ਗਈ ਸੀ।
ਠੀਕ ਆ ਬਾਈ, ਠੀਕ।
ਹਾਂਜੀ।
ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।